ਬਹੁਤ ਸਾਰੇ ਪੰਜਾਬ ਸਰਕਾਰ ਦੇ ਇਹੋ ਜਿਹੇ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ, ਜਿਹਦੇ ਵਿੱਚ SSF ਵੀ ਇੱਕ, ਸੜਕ ਸੁਰੱਖਿਆ ਫੋਰਸ। ਕੱਲੀ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਤਾਂ ਸ਼ਹਿਰਾਂ 'ਚ ਕੋਈ ਰੈੱਡ ਲਾਈਟ ਨਾ ਕ੍ਰਾਸ ਕਰ ਜੇ, ਕੋਈ ਓਵਰ ਸਪੀਡ ਨਾ ਹੋਵੇ ਜਾਂ ਕੋਈ, ਤਾਂ ਉੱਥੇ ਤੱਕ ਦੇਖਦੀ ਹੈ। ਬਾਕੀ ਸੜਕਾਂ ਜਿਹੜੀਆਂ ਉਹ ਸੁੰਨੀਆਂ ਹੀ ਸੀਗੀਆਂ, ਮਤਲਬ ਐਕਸੀਡੈਂਟ ਹੋ ਗਿਆ, ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜ਼ੀ ਲੋਕ ਹੀ ਲੈ ਕੇ ਗਏ। ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ, ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ, 15 ਤੋਂ 16 per day on the spot death ਇਕੱਲੇ ਐਕਸੀਡੈਂਟ 'ਚ ਹੁੰਦੀ ਸੀ। ਟੌਪ ਨੰਬਰ 1 ਤੇ ਪੰਜਾਬ ਸੀ। ਇਹਦਾ ਮਤਲਬ 16 ਇੰਟੂ 30 ਕਰ ਲਓ ਤਾਂ 480, 480 ਇੰਟੂ 12 ਕਰ ਲਓ, 5000 ਤੋਂ ਅੰਕੜਾ ਚਲਾ ਗਿਆ। 5000 ਬੰਦਾ ਔਨ the spot, ਜਿਹੜੇ ਜ਼ਖਮੀ ਹੋ ਜਾਂਦੇ, ਰੀੜ੍ਹ ਦੀ ਹੱਡੀ ਉਹ ਵੀ ਮਰਿਆਂ ਵਰਗੇ ਹੋ ਜਾਂਦੇ, ਜਿਹੜੇ ਮੰਜੇ ਤੇ ਪੈ ਗਏ। ਮੈਂ ਕਿਹਾ ਵੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ। ਸੜਕਾਂ ਪੰਜਾਬ 'ਚ ਬਹੁਤ ਵਧੀਆ ਨੇ, ਗੱਡੀਆਂ ਦੇ ਸ਼ੌਂਕੀ ਆ ਪੰਜਾਬੀ ਵੱਡੀਆਂ ਦੇ, ਪਰ ਐਕਸੀਡੈਂਟ ਜਿਹੜੇ ਨੇ ਉਹ ਤਾਂ ਰੋਕ ਨਹੀਂ ਸਕਦਾ ਕੋਈ, ਉਹ ਸਿਸਟਮ ਨਾਲ ਹੀ ਰੁਕਣਗੇ। ਤਾਂ ਅਸੀਂ ਫਿਰ 5000 ਮੁੰਡਾ ਕੁੜੀਆਂ PAP ਚੋਂ ਲਏ, ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ। ਅੱਜ ਉਹ ਤੁਸੀਂ ਦੇਖਦੇ ਹੋਵੋਗੇ, ਜੇ ਤੁਸੀਂ ਆਏ ਹੋਵੋਗੇ, ਅੱਜ ਵੀ ਹਰ 30-30 ਕਿਲੋਮੀਟਰ ਤੇ ਉਹ ਰੇਡੀਅਸ 'ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਵੀ ਹੈ, ਸਟ੍ਰੈਚਰ ਵੀ ਹੈ ਉਹਨਾਂ ਕੋਲੇ, ਜਿਹੜਾ ਆਰੀ ਦੇ ਬਲੇਡ ਨੇ, ਜਾਂ ਕੋਈ ਟਰੱਕ ਖੜ੍ਹ ਗਿਆ ਖਰਾਬ ਹੋ ਕੇ, ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁੱਲ ਨੇ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ।